ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਇੱਧਰ ਨੇੜੇ ਪਿੰਡ ਭਦੌੜ ਆ ਗਿਆ, ਇੱਧਰ ਪੱਖੋ ਕੈਂਚੀ ਆ ਗਿਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਤੀਜਾ।
ਤੀਜਾ ਸੂਆ। ਤੇ ਕਿੰਨਾ ਟਾਈਮ ਹੋ ਗਿਆ ਗੁਰਦੀਪ ਸੂਈ ਨੂੰ ਬਾਈ?
ਇਹਨੂੰ ਯਾਰ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ ਸੂਈ ਨੂੰ।
ਹੂੰ ਬੱਸਾ।
ਬੱਚਾ ਕੀ ਆ ਗਿਆ ਮਗਰ? ਬੱਚਾ ਮਗਰ ਆ ਗਿਆ ਬੱਸਾ। ਤੇ ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਦੁੱਧ ਆਪਾਂ ਚੌਦਾਂ ਕਿੱਲੋ ਕਹਿ ਕੇ ਲਿਆਈ ਸੀ, ਆਪਾਂ ਤੇਰਾਂ ਕਿੱਲੋ ਕਹਿ ਕੇ ਦੇਣਾ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਚਵਾਈ ਕਰਨੀ ਚਾਹੁੰਦਾ?
ਭਾਵੇਂ ਚਾਰ ਪੰਜ ਟਾਈਮ ਚੋਈ ਜਾਵੇ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ ਬਾਈ ਕਹਿੰਦਾ ਮੈਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ।
ਹੂੰ ਪੂਰਾ ਵਧੀਆ ਵੀਰੇ, ਮੋਟਾ, ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ ਬੱਚਾ ਲਾ ਕੇ।
ਚੋਣ ਚਵਾ ਕਿਵੇਂ ਦਾ ਨੂੰ? ਠੀਕ ਹੈ ਬਾਈ। ਤੇ ਲੇਵਾ ਵਾਲਾ ਕਮਾਲ ਦਾ ਆ ਗਿਆ ਨਾ।
ਹਾਂ ਬਾਈ,
ਸਹੀ ਗੱਲ ਆ ਬਾਈ, ਲੇਵਾ ਫੀਟਿੰਗ ਵਾਲਾ ਆ ਗਿਆ, ਬਹੁਤ ਸੋਹਣਾ, ਕੱਲਾ ਕੱਲਾ ਥਣ, ਪੂਰੀ ਵਿੱਥੀ।
ਸਤਾਰਾਂ ਅਠਾਰਾਂ ਕਿੱਲੋ ਦੁੱਧ ਦੇ ਦੂਗੀ।
ਠੀਕ ਹੈ ਬਾਈ, ਥਣਾਂ ਦਾ ਸਾਈਜ਼ ਇੱਕ ਨੰਬਰ, ਗੁਲਾਬੀ ਥਣ। ਬਾਕੀ ਜਿਹੜੀਆਂ ਨਾੜਾਂ ਨੂੜਾਂ ਨਾਲ ਲੇਵੇ ਤੇ ਇੱਕ ਨੰਬਰ ਨਾੜਾਂ ਆ ਗਈਆਂ ਕਰਮ ਵਾਲੀ ਦੇ। ਰੰਗ ਰੂਪ ਬਹੁਤ ਸੋਹਣਾ ਆ ਗਿਆ, ਚਮਕ ਵਾਲੀ ਵੈੜ ਆ ਨਾ ਪੂਰੀ।
ਹਾਂ ਬਾਈ,
ਖੋਲਿਓ ਬਾਈ ਮੜੀ, ਤੋਰਿਓ। ਬਾਕੀ ਗਰਮੀਆਂ ਦਾ ਤੋਹਫਾ ਹਨਾ ਬਾਈ।
ਹਾਂ ਬਾਈ, ਇੱਕ ਬਾਈ ਸਮਾਈ ਚੋਂ ਨਹੀਂ ਆਈ ਵੀ ਹੈਗੀ ਬੈਠ ਤਾਂ ਦੁੱਧ ਹੁਣ ਵੀ ਸਤਾਰਾਂ ਅਠਾਰਾਂ ਕਿੱਲੋ ਹੀ ਕਰ ਜਾਂਦੀ।
ਹੂੰ ਠੀਕ ਹੈ ਬਾਈ। ਬਾਕੀ ਨਾ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਾਉਣਾ, ਚਮਕ ਦਮਕ ਵਾਲੀ ਆ ਕਰਮ ਵਾਲੀ, ਲਿੱਸੀ ਨਹੀਂ, ਲਾਮੀ ਨਹੀਂ। ਜੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਨਾ ਤਾਂ ਬੜਾ ਵੱਡਾ ਤੇ ਨਾ ਵਾਲਾ ਛੋਟਾ ਕਿ ਨਹੀਂ ਬਾਈ?
ਹੂੰ ਹੂੰ
ਵਿਚਾਲਣ ਲਾਇਆ ਮੇਲ ਆ ਗਿਆ। ਤੇ ਲੇਵੇ ਦੀ ਗੱਲ ਕਰੀਏ, ਲੇਵਾ ਕਰਮ ਵਾਲੇ ਨੂੰ ਬਹੁਤ ਸੋਹਣਾ ਲੱਗਿਆ ਵਾ, ਤੇ ਤੋਰਾ ਤਾਰਾ ਵੀ ਇੱਕ ਨੰਬਰ ਆ, ਤੇ ਥਣਾਂ ਦਾ ਸਾਈਜ਼ ਆ ਜਿਹੜਾ ਗੁਲਾਬੀ ਇਹਨੂੰ ਥਣ ਲੱਗਿਆ ਵਾ, ਫੀਟਿੰਗ ਵਾਲਾ ਲੇਵਾ ਆ ਗਿਆ। ਤੇ ਬਾਈ ਮੁੱਲ ਕੀ ਰਹੂਗਾ ਇਹਦਾ ਗੁਰਦੀਪ?
ਮੁੱਲ ਵੀਰੇ ਇਹਦਾ ਦੇਣ ਲੈਣ ਬਸ ਦੀਵਾਲੀ ਦਾ ਕੰਮ ਆਗਾ, ਆਪਾਂ ਪੰਜਾਹ ਹਜ਼ਾਰ ਰੁਪਈਆ ਗਾ, ਮਾੜਾ ਮੋਟਾ ਕਰ ਦਿਆਂਗੇ ਵੀਰੇ।
ਮਾਨ ਤਾਨ ਹੋ ਜੂ? ਠੀਕ ਆ, ਪੰਜਾਹ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏਗੇ ਨਾ ਮਾਨ ਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਧਾਰਾ ਮਾਰੋਗੇ ਬਾਈ?
ਧਾਰਾਂ ਮਾਰ ਦਿੰਦੇ ਆ ਬਾਈ, ਠੰਡੀ ਠੁੰਡੀ ਤਾਂ ਪੂਰੀ ਹੈ, ਧੱਕ ਧੁੱਕ ਕੀ ਪਰਾਂ ਕਰਨੀ ਪੈਂਦੀ ਹੈ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨਾ ਇਧਰੋਂ। ਹੂੰ ਠੀਕ ਆ, ਠੰਡੀ ਠੰਡੀ ਤਾਂ ਬਾਈ ਕਹਿੰਦਾ ਪੂਰੀ ਆ ਬਾਈ, ਕਹਿਣਾ ਕਰਮਾਂ ਨੇ ਕੁਛ ਨਹੀਂ। ਬਾਕੀ ਥਣ ਬੜਾ ਚੰਗਾ ਆ ਗਿਆ ਯਾਰ ਹਨਾ।
ਹਾਂ ਬਾਈ,
ਹੂੰ ਸਹੀ ਗੱਲ ਆ ਬਾਈ, ਠੰਡੀ ਠੰਡੀ ਬਹੁਤ ਆ ਹਨਾ।
ਠੰਡੀ ਤਾਂ ਵਾਧੂ ਹੈ, ਧਾਰ ਧੂਰ ਵੀ ਵਧੀਆ ਮੋਟੀ ਚਵਾਈ ਹੈ।
ਹੂੰ ਠੀਕ ਹੈ। ਬਾਕੀ ਬਾਈ ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬੱਚਾ, ਤੇ ਠੰਡੀ ਦੇਖ ਸਕਦੇ ਹੋ ਬਾਈ ਨੇ ਨਿਆਣਾ ਦਿੱਤਾ ਲਾ, ਮੌਜ ਨਾਲ ਖੜੀ ਆ, ਕੋਈ ਦਿੱਕਤ ਹੀ ਨਹੀਂ ਕਿ ਨਹੀਂ।
ਇਹ ਤਾਂ ਭਾਵੇਂ ਬਾਈ ਅੱਧੇ ਘੰਟੇ ਅੱਗੇ ਬਾਅਦ ਬਹਿ ਜਾ, ਹੁਣ ਆਪਾਂ ਇੱਥੇ ਇਹਦੇ ਨਿਆਣਾ ਪਾਤਾ ਸੌੜ ਚ ਵੀ ਭਾਵੇਂ ਐਂ ਧਾਰਾਂ ਮਾਰਦੇ ਨੂੰ ਕੋਈ ਚੱਕਰ ਹੀ ਨਹੀਂ, ਐਂ ਖੜੀ ਤਾਂ ਹੁਣ।
ਠੀਕ ਆ ਵੀ ਐਂ ਖੜੀ ਤਾਂ ਠੀਕ ਆ। ਬਾਈ ਕਹਿੰਦਾ ਕਰਮਾਂ ਨੂੰ ਕੋਈ ਦਿੱਕਤ ਹੀ ਨਹੀਂ, ਭਾਵੇਂ ਆਈ ਆਪਾਂ ਸੌੜ ਚ ਵੀ ਧਾਰਾ ਮਾਰਦੀ ਆ, ਕੋਈ ਦਿੱਕਤ ਨਹੀਂ ਇਹਨੂੰ, ਮੌਜ ਨਾਲ ਖੜੀ ਹੈਗੀ। ਕੋਈ ਇਹ ਬੱਚੇ ਦਾ ਨਹੀਂ ਐ ਬੜਾ ਕਰੀ ਜਾਂਦੀ ਆ ਕਿ ਨਹੀਂ।
ਹੂੰ ਨਾ ਜ਼ਮੀਨ
ਹੂੰ ਸਹੀ ਗੱਲ ਆ।
ਬੱਚਾ ਤਾਂ ਆਪਾਂ ਊਂ ਲਾ ਕੇ ਦਿਖਾਤਾ ਇੱਕ,
ਹੂੰ ਬਾਕੀ ਰੰਗ ਰੂਪ ਦੀ ਗੱਲ ਕਰੀਏ ਨਾ, ਬਹੁਤ ਬਾਈ ਪਿਆਰਾ ਆ ਗਿਆ।
ਕੋਈ ਇਹਨੂੰ ਚੱਕਰ ਨਹੀਂ।
ਪਸਮਾ ਕਰੇ ਤੋਂ ਬਾਅਦ ਥਣ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ, ਬੜਾ ਚੰਗਾ ਕੱਢਦੀ ਆ ਹਨਾ।
ਬਾਈ ਹਜੇ ਤੱਕ ਕਰਿਆ ਨਹੀਂ ਕਿਸੇ ਮਾਂ, ਤੂੰ ਦੇਖੀ ਫਿਰ ਇਹਨੂੰ ਕੀ ਬਣਦੀ ਹੈ ਇਹ, ਪਾਣੀ ਜਾਂ ਮਾਰਨ ਦੇ ਮੈਨੂੰ।
ਹੂੰ ਲੈ ਬੜਾ ਚੰਗਾ ਕਰਿਆ ਹਨਾ।
ਹਾਂ ਬਾਈ, ਦੇਖ ਗੁਲਾਬੀ ਗੁਲਾਬੀ ਥਣ ਕੱਢ ਲੈ ਮੂੰਹ ਲੈ, ਦੇਖ ਧਾਰਾਂ ਦਿਖਾ ਹੁਣ।
ਹੂੰ ਸਹੀ ਗੱਲ ਆ, ਗੁਲਾਬੀ ਗੁਲਾਬੀ ਲੈ ਖੜਕਾ ਕਰਦੀ ਆ ਕਿ ਨਹੀਂ?
ਮਖਾ ਤਾਂ ਬਾਹਲੀ ਵਧੀਆ ਚਵਾਈ ਜਾਂਦਾ।
ਹੂੰ ਸਹੀ ਗੱਲ ਆ। ਲੈ ਮੌਜ ਨਾਲ ਬਾਈ ਧਾਰਾਂ ਮਾਰੀ ਜਾਂਦਾ, ਕਰਮਾਂ ਨੂੰ ਕੋਈ ਦਿੱਕਤ ਹੀ ਨਹੀਂ।
ਲੈ ਆ ਮੂਰਲੇ ਠੰਡੀ ਠੁੰਡੀ ਤਾਂ ਬਾਈ ਬਾਹਲੀ ਹੈ ਨਜਾਇਜ਼ ਜੀ।
ਹੂੰ
ਲੈ
ਬੜੀ ਚੰਗੀ ਚਵਾਈ ਆ ਹਨਾ।
ਪੂਰੀ ਬਾਈ, ਬਾਕੀ ਗੱਲ ਬਾਈ ਠੰਡੀ ਵਾਲੀ ਹੈ ਯਾਰ, ਹੋਰ ਗੱਲਾਂ ਦੀਆਂ ਗੱਲਾਂ।
ਹੂੰ ਜੋ ਮਰਜੀ ਚੋਈ ਚਲੋ, ਕੋਈ ਦਿੱਕਤ ਹੀ ਨਹੀਂ ਨਹੀਂ।
ਮਗਰਲੇ ਥਣਾਂ ਚ ਹੋਰ ਮਾਰ ਦਿੰਦੇ ਲੈ।
ਪੈਰ ਉਹ ਕਰਕੇ ਖੜ ਗਈ ਨਾ ਡਾਕੇ ਜਮਾ।
ਮਹਾ ਜਮੀ ਨਹੀਂ, ਚਾਹੇ ਮੱਖੀਆਂ ਬੈਠੀ ਜਾਣ ਤਾਂ ਵੀ ਨਹੀਂ ਹਿਲਦੀ।
ਹੂੰ
ਲੈ ਲੈ
ਲੈ ਬਾਈ ਚੈੱਕ ਕਰ ਸਕਦੇ ਬਾਈ ਨੇ ਕਿੰਨੀਆਂ ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ ਨਹੀਂ।
ਲੈ ਬਰਾਬਰ ਆ ਬੰਡਣਾ
ਲੈ ਬਾਈ ਚੈੱਕ ਕਰ ਸਕਦੇ, ਦੁੱਧ ਵੀ ਚਿੱਟਾ ਹੈ ਨਾ।
ਜਮਾ ਚਿੱਟਾ।
ਸਹੀ ਗੱਲ ਆ ਬਾਈ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।